ਇਹ ਤੇ ਚੰਮ ਦ੍ਰਿਸ਼ਟੀ ਹੈ। ਚੰਮ ਦ੍ਰਿਸ਼ਟੀ ਇਹ ਜਿਹੀ ਹੁੰਦੀ, ਫਲਾਣਾ ਕਾਲਾ ਹੈ, ਚਿੱਟਾ, ਇਹਦੇ ਦੰਦ ਇਹੋ ਜਿਹੇ ਨੇ, ਇਹਦੀਆਂ ਲੱਤਾਂ ਬਾਹਾਂ ਇਹੋ ਜਿਹੀਆਂ, ਇਹ ਪੌੜੀ ਨਾਲ ਤੁਰਦਾ ਹੈ, ਇਹ ਫਲਾਣਾ, ਚੰਮ ਦ੍ਰਿਸ਼ਟੀ ਹੈ, ਹੋਰ ਕੀ। ਇੱਕ ਹੈ ਸਮ ਦ੍ਰਿਸ਼ਟੀ, ਇੱਕੋ ਜਿਹੇ ਦੇਖਣਾ। ਇੱਕ ਹੈ ਅਲਪ ਦ੍ਰਿਸ਼ਟੀ, ਥੋੜੀ ਦੇਰ ਵਾਸਤੇ ਫੇਰ ਉਹ ਹੀ ਗੱਲ। ਇੱਕ ਹੈ ਦ੍ਰਿੜ ਦ੍ਰਿਸ਼ਟੀ, ਇੱਕ ਹੈ ਗਿਆਨ ਦ੍ਰਿਸ਼ਟੀ, ਗਿਆਨ ਦੇ ਜਰੀਏ ਆਤਮਾ ਹੈ ਸਾਰੀਆਂ, ਕੌਣ ਟੇਢਾ ਹੈ, ਕੌਣ ਸਿੱਧਾ ਹੈ, ਕੌਣ ਕੈਸਾ ਹੈ, ਸਭ ਠੀਕ ਹੈ, ਇੱਕੋ ਜਿਹੇ ਨੇ ਭਾਈ, ਪਰਮੇਸ਼ਰ ਦੀ ਅੰਸ਼ ਨੇ। ਧਿਆਨ ਦ੍ਰਿਸ਼ਟੀ, ਇੱਕ ਹੈ ਦਿਵਿਆ ਦ੍ਰਿਸ਼ਟੀ। ਜਿਹੜੇ ਬਾਬਾ ਕਨ੍ਹਈਆ ਜੀ ਹੋਏ ਨੇ, ਉਹਨਾਂ ਨੇ ਆਪਣੀ ਦ੍ਰਿਸ਼ਟੀ ਇੱਕ ਥਾਂ ਤੇ ਟਿਕਾ ਲਈ। ਆ ਤੁਸੀਂ ਦੇਖਿਆ ਹੋਣਾ, ਬਾਹਰ ਜਾਈਏ ਨਾ ਤੇ ਉਹ ਜਹਾਜ਼ਾਂ ਵਾਲੇ ਉਹ ਮੀਟਰ ਇੱਕ ਥਾਂ ਕਰ ਦਿੰਦੇ ਨੇ ਫਿੱਟ, ਉਹ ਬਸ ਇੰਨੇ ਹਜ਼ਾਰ ਫੁੱਟ ਉੱਚਾ ਓਨਾ ਹੀ ਜਾਂਦਾ, ਜਿਹੜੇ ਦੇਸ਼ 'ਚ ਜਾਣਾ ਉੱਥੇ ਉਤਰ ਜਾਂਦਾ। ਇਹ ਤੇ ਵੀ ਸਟੀਅਰਿੰਗ ਘੁਮਾਈ ਜਾਂਦੇ ਨੇ ਫਟਾਫਟ ਸਾਡੇ ਗੱਡੀਆਂ ਵਾਂਗੂ, ਇੱਕ ਥਾਂ ਤੇ ਬੰਨ੍ਹ ਦਿੰਦੇ ਨੇ। ਕਈ ਮਸ਼ੀਨਾਂ ਇਹੋ ਜਿਹੀਆਂ ਨੇ, ਇੱਕ ਥਾਂ ਤੇ ਐ ਰੇਸ ਬੰਨ੍ਹ ਦਿੰਦੇ ਨੇ। ਇਸੇ ਤਰ੍ਹਾਂ ਦ੍ਰਿਸ਼ਟੀ ਕਈਆਂ ਦੀ ਤੇ ਡਾਵਾਂ ਡੋਲ, ਕਦੀ ਭਗਤ ਬਣ ਜਾਂਦੇ ਨੇ, ਕਦੀ ਮਨਮੁਖ ਬਣ ਜਾਂਦੇ ਨੇ, ਕਦੇ ਗੁਰਮੁਖ ਬਣ ਜਾਂਦੇ ਨੇ, ਕਦੀ ਕੁਛ ਬਣ ਜਾਂਦੇ ਨੇ। ਮਹਾਰਾਜ ਕਹਿੰਦੇ ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰਾ ਮਰਾ ਸਿਧ ਪਾਈਐ ਲੀਜੇ ਹਾਥ ਸੰਧੌਰਾ। ਗਾਂਹ ਮੌਤ ਤੈਨੂੰ ਯਾਦ ਨਹੀਂ, ਤੂੰ ਕਦੇ ਤਾਂਹ ਕਦੇ ਠਾਂਹ, ਕਦੀ ਕੋਈ ਦ੍ਰਿਸ਼ਟੀ ਤੇਰੀ, ਕਦੀ ਕੋਈ ਦ੍ਰਿਸ਼ਟੀ, ਇਹਨੂੰ ਇੱਕ ਥਾਂ ਤੇ ਟਿਕਾ। ਤੋ ਬਾਬਾ ਕਨ੍ਹਈਆ ਜੀ ਨੇ ਜਿਵੇਂ ਸੂਈ ਨਹੀਂ ਬੰਨ੍ਹ ਦਿੱਤੀ, ਸਾਰੇ ਵਿੱਚ ਮਹਾਰਾਜ ਨੂੰ ਹੀ ਦੇਖ ਰਹੇ ਨੇ, ਹੈ ਹੀ ਨਹੀਂ ਦੂਜਾ ਇੱਥੇ, ਹੈ ਹੀ ਨਹੀਂ। ਗੁਰੂ ਜੀ ਕਹਿੰਦੇ ਤੇਰਾ ਕੰਮ ਵੀ ਠੀਕ ਹੈ, ਤੇ ਆਹ ਜਿਹੜੇ ਕਿਰਪਾਨਾਂ ਵਾਲੇ ਨੇ ਇਹਨਾਂ ਦਾ ਵੀ ਕੰਮ ਠੀਕ ਹੈ, ਹੈਨ ਸਾਰੇ ਹੀ ਬ੍ਰਹਮ ਗਿਆਨੀ ਨੇ, ਘੱਟ ਕੋਈ ਨਹੀਂ, ਠੀਕ ਹੈ, ਸਾਰਿਆਂ ਦਾ ਠੀਕ ਹੈ। ਜੱਗ ਵਿੱਚ ਤਿੰਨ ਜਿਉਂਦੇ ਇਨਸਾਨ, ਤਿੰਨ ਕੀ ਮਹਿਮਾ ਬੜੀ ਮਹਾਨ। ਤਿੰਨ ਨੇ ਜਿੰਦੇ, ਪਹਿਲੇ ਜਿਉਂਦੇ ਹਰੀ ਕੇ ਦਾਸ, ਰੱਬ ਦੀ ਬੰਦਗੀ ਦਿਨ ਰਾਤ ਜੀਵਤ ਪੇਖੇ ਹਰ ਹਰ ਧਿਆਇਆ। ਯੂ ਦੂਸਰੇ ਦਾਨੀ ਹੈ ਗੁਣਤਾਸ, ਸਤਯੁਗ ਵਿੱਚ ਵੀ ਦਾਨੀ ਹੋਏ ਨੇ, ਤ੍ਰੇਤੇ ਵਿੱਚ ਵੀ ਹੋਏ ਨੇ, ਦੁਆਪਰ ਵਿੱਚ ਵੀ ਹੋਏ ਨੇ, ਪਰ ਉਂਗਲਾਂ ਤੇ ਗਿਣੇ ਜਾਣ ਵਾਲੇ, ਕਲਯੁਗ ਵਿੱਚ ਗਿਣੇ ਨਹੀਂ ਜਾਂਦੇ। ਬੜੇ ਬੜੇ ਸਾਡੇ ਗੁਰੂ ਮਹਾਰਾਜ ਸਰਬੰਸ ਦਾਨੀ ਪਹਿਲਾ ਨੰਬਰ ਸਾਰੇ ਯੁੱਗਾਂ 'ਚ। ਤੋ ਦੂਸਰੇ ਦਾਨੀ ਬੜੇ ਬੜੇ ਹੋਏ ਨੇ, ਹੈ ਗੁਣਤਾਸ, ਉਹ ਵੀ ਜੀਂਦੇ ਨੇ ਭਾਈ, ਜਿਹੜੇ ਦਾਨ ਹੀ ਕਰੀ ਜਾਂਦੇ ਨੇ ਸਾਰੀ ਜ਼ਿੰਦਗੀ। ਤੀਸਰੇ ਜਿਉਂਦੇ ਹੈਣ ਉਹ ਯੋਧੇ, ਜ਼ਾਲਮ ਦੁਸ਼ਟ ਜਿਨ੍ਹਾਂ ਨੇ ਸੋਧੇ। ਕਹਿੰਦੇ ਤੂੰ ਦਿਨ ਰਾਤ ਪਾਪ ਹੀ ਕਰੀ ਜਾਂਦਾ, ਤੈਨੂੰ ਬੰਦਿਆਂ ਵਾਲਾ ਕੰਮ ਹੀ ਕੋਈ ਨਹੀਂ, ਤੂੰ ਚੱਲ ਗਾਂਹ, ਧਰਮਰਾਜਾ ਉਡੀਕਣ ਡਿਆ। ਤੋ ਇਹ ਤਿੰਨ ਜਿੰਦੇ, ਇਸ ਕਰਕੇ ਵਿਚਾਰ ਹੋ ਰਹੀ ਸੀ, ਇਹ ਜਿਹੜੀ ਮਾਇਆ ਹੈ, ਇਹ ਤਨ ਮਾਇਆ ਪਾਇਆ ਪਾਰੇ। ਹੁਣ ਕਹਿੰਦੇ ਦੇਖੋ ਸੰਤੋ, ਤੁਸੀਂ ਸੰਤ ਮੰਡਲੀ ਹੋ, ਸੰਤ ਮੰਡਲੀ ਵਿੱਚ ਆਇਆ ਤੇ ਤੇਰਾ ਧਿਆਨ ਕਿੱਧਰ ਹੈ?
ਲੋਕਾਂ ਦੀਆਂ ਗਿੱਚੀਆਂ ਵੱਲ ਤੇ ਮੱਥੇ ਵੱਲ ਤੇਰੀ ਚੰਮ ਦ੍ਰਿਸ਼ਟੀ ਹੈ। ਅਜੇ ਊੜਾ ਵੀ ਨਹੀਂ ਰੂਹਾਨੀਅਤ ਦਾ ਸੰਤ ਜੀ ਆਇਆ ਤੈਨੂੰ। ਸੰਤ ਤੇ ਬੜੀ ਉੱਚੀ ਅਵਸਥਾ ਹੈ, ਊੜਾ ਵੀ ਨਹੀਂ ਆਇਆ, ਪਰ ਚਲੋ ਇਹ ਵੀ।